ਪਿੰਡ ਔੜ ਤੋਂ ਨਵਾਂ ਸ਼ਹਿਰ ਵੱਲ ਨਿਕਲ ਰਹੀ ਤੇਜ਼ ਰਫ਼ਤਾਰ i20 car petrol pump ਦੇ ਨਜ਼ਦੀਕ ਬੇਕਾਬੂ ਹੁੰਦਿਆਂ ਇੱਕ ਬਲੈਰੋ ਗੱਡੀ ਨੂੰ ਫੇਟ ਮਾਰ ਕੇ ਪਲਟੀਆਂ ਖਾਂਦੀ ਹੋਈ ਇੱਕ ਦੁਕਾਨ ਦੇ ਅੱਗੇ ਜਾ ਖੜੀ ਹੋਈ। ਹਾਦਸਾ ਇੰਨਾ ਭਿਆਨਕ ਸੀ ਕਿ ਗੱਡੀ ਦੇ ਪਰਖੱਚੇ ਉੱਡ ਗਏ। ਇਹ ਸਾਰੀ ਘਟਨਾ CCTV ਕੈਮਰੇ ਵਿੱਚ ਕੈਦ ਹੋ ਗਈ। ਕਾਰ ਵਿੱਚ ਸਵਾਰ ਇੱਕ ਬੱਚੀ ਦੀ ਮੌਤ ਹੋ ਗਈ ਹੈ। ਮਿਲੀ ਜਾਣਕਾਰੀ ਅਨੁਸਾਰ 100 ਮੀਟਰ ਤੱਕ ਗੱਡੀ ਪਲਟੀਆਂ ਖਾਂਦੀ ਹੋਈ ਹਾਦਸੇ ਦਾ ਸ਼ਿਕਾਰ ਹੋ ਗਈ। ਇਸ ਹਾਦਸੇ ਦੌਰਾਨ ਗੱਡੀ 'ਚ ਸਵਾਰ ਮਾਂ ਅਤੇ ਇੱਕ ਛੋਟੀ ਬੱਚੀ ਗੱਡੀ 'ਚੋਂ ਬਾਹਰ ਡਿੱਗ ਗਈਆਂ, ਜਿਨ੍ਹਾਂ ਨੂੰ ਨਵਾਂਸ਼ਹਿਰ ਦੇ ਇੱਕ ਨਿੱਜੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ। ਹਾਦਸਾਗ੍ਰਸਤ ਕਾਰ ਸਵਾਰ ਡਰਾਈਵਰ ਦੀ ਕੋਈ ਅਤਾ ਪਤਾ ਨਹੀਂ ਮਿਲਿਆ, ਜਦ ਕਿ ਮੌਕੇ ਤੇ ਲੋਕਾਂ ਵੱਲੋਂ ਕਾਰ ਚਾਲਕ ਸਹੀ ਸਲਾਮਤ ਦੱਸੇ ਜਾ ਰਹੇ ਹਨ। ਘਟਨਾ ਦੀ ਸੂਚਨਾ ਮਿਲਦੇ ਸਾਰ ਹੀ ਥਾਣਾ ਔੜ ਦੀ ਪੁਲਿਸ ਵੱਲੋਂ ਘਟਨਾ ਦਾ ਜਾਇਜ਼ਾ ਲੈਣ ਉਪਰੰਤ ਦੱਸਿਆ ਜਾ ਰਿਹਾ ਕਿ ਮਾਮਲੇ ਦੀ ਜਾਂਚ ਕਰਕੇ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਇੰਦਰਜੀਤ ਸਿੰਘ ਹੈ ਜੀ। ਇਹ ਹੀ ਹਾਦਸਾ ਜੀ, ਮੈਂ ਦੁਕਾਨਾਂ ਬੰਦ ਕਰ ਰਿਹਾ ਸੀ ਆਪਣੀ ਜੀ, ਇੱਕ ਦੁਕਾਨ ਸ਼ਟਰ ਲਾਤਾ ਸੀ। ਇਹ ਪੈਟਰੋਲ ਪੰਪ ਵੱਲੋਂ ਗੱਡੀ ਆਈ ਜੀ, i20 ਗੱਡੀ ਹੈ ਜੀ, ਤੇ ਬਲੈਰੋ ਗੱਡੀ 'ਚ ਵੱਜ ਕੇ ਇੱਥੇ ਦਰਖਤ ਨਾਲ ਟੱਚ ਹੁੰਦੀ ਸਾਡੇ ਤੱਕ ਪਹੁੰਚੀ ਜੀ। ਤੇ ਇਹਦੇ ਵਿੱਚ ਦੋ, ਇੱਕ ਲੇਡੀ ਤੇ ਇੱਕ ਛੋਟਾ ਬੱਚਾ ਸੀ ਜੀ, ਬਾਹਰ ਡਿੱਗੇ ਸੀ। ਜੋ ਵੀ ਬੱਚਾ ਕੋਈ 3 ਕੁ ਮਹੀਨੇ ਦਾ ਦੱਸ ਰਹੇ, ਉਹਨੂੰ ਚੱਕ ਕੇ ਅਸੀਂ ਆਪਣੇ ਰਕੇਸ਼ ਕਲੀਨਿਕ ਤੇ ਅਸੀਂ ਦਾਖਲ ਕਰਾਏ ਜੀ। ਤੇ ਉਹ ਤੋਂ ਬਾਅਦ ਜਦੋਂ ਅਸੀਂ ਇੱਥੇ ਪਹੁੰਚੇ ਤੇ ਪੁਲਿਸ ਨੂੰ ਅਸੀਂ ਇਤਲਾਹ ਕਰ ਦਿੱਤਾ ਸੀ, ਬਾਈ ਪੁਆਇੰਟ ਨਾਕਾ ਲੱਗਿਆ ਸੀ, ਤੇ ਉਹ ਫਿਰ ਆ ਕੇ ਜਿਹੜੇ ਲੇਡੀ ਇੱਥੇ ਸੀ ਉਹ ਬਾਈ ਪੁਆਇੰਟ ਤੇ ਜਿਹੜਾ ਨਾਕਾ ਲੱਗਿਆ ਸੀ ਉਹ ਲੈ ਗਏ ਪੁਲਿਸ ਦੀ ਗੱਡੀ ਦੇ ਵਿੱਚ, ਉਹਨੂੰ ਵੀ ਇੱਥੋਂ ਲੇਡੀ ਨੂੰ ਲੈ ਗਏ। ਤੇ ਦੂਜਾ
ਉਹਨਾਂ ਦੇ ਸੱਟਾਂ ਵਗੈਰਾ ਕਿੰਨੀਆਂ ਕੁ ਲੱਗੀਆਂ ਸੀ?
ਹਾਂਜੀ, ਕਾਫੀ ਲੱਗੀਆਂ ਹੋਈਆਂ ਸੀ ਜੀ। ਬਾਕੀ ਡਾਕਟਰ ਉੱਥੇ ਦੇਖਣਗੇ ਹੁਣ ਜੀ, ਉਹ ਦੱਸਣਗੇ ਜੀ।
ਇਹ ਕਿੱਥੇ ਦੇ ਬੰਦੇ ਸੀਗੇ? ਜਿਹੜੀ ਗੱਡੀ ਸੀ, ਤੁਸੀਂ ਕਹਿ ਰਹੇ ਵੀ ਦੋ ਜਣੇ ਸੀ ਵਿੱਚ, ਕੀ ਲੇਡੀ ਚਲਾ ਰਹੀ ਸੀ ਗੱਡੀ ਜਾਂ ਕਿੱਦਾਂ?
ਪਤਾ ਹੀ ਨਹੀਂ ਲੱਗਿਆ ਜੀ, ਡਰਾਈਵਰ ਤਾਂ ਹਾਲੇ ਤੱਕ ਸਾਨੂੰ ਲੱਭਿਆ ਹੀ ਨਹੀਂ ਜੀ। ਅਸੀਂ ਆਲੇ ਦੁਆਲੇ ਵੀ ਦੇਖਿਆ, ਪੁਲਿਸ ਨੇ ਵੀ ਆ ਕੇ ਇੱਥੇ ਆਲੇ ਦੁਆਲੇ ਦੇਖਿਆ, ਡਰਾਈਵਰ ਦਾ ਨਹੀਂ ਪਤਾ ਲੱਗਿਆ ਜੀ ਕਿੱਥੇ ਤੱਕ, ਕੋਈ ਪਤਾ ਹੀ ਨਹੀਂ ਲਈ ਜੀ। ਤੇ
ਗੱਡੀ ਦੀ ਤੁਹਾਡੇ ਹਿਸਾਬ ਨਾਲ ਕਿੰਨੀ ਸਪੀਡ ਹੋ ਸਕਦੀ ਹੈ? ਕਿੰਨੀਆਂ ਕੁ ਵਾਰ ਇਹਦੀਆਂ ਪਲਟੀਆਂ ਪਈਆਂ?
ਆਲੇ ਦੁਆਲੇ ਦੇ ਦੁਕਾਨਦਾਰ ਦੱਸ ਰਹੇ ਆ ਜੀ ਵੀ ਅਨਕੰਟਰੋਲ ਗੱਡੀ ਸੀ, ਵੀ ਜਿਹਦੀ ਰੇਸ ਬਹੁਤ ਹੀ ਜ਼ਿਆਦਾ ਸੀ, ਵੀ ਬਲੈਰੋ ਗੱਡੀ 'ਚ ਵੱਜੀ ਤੇ ਉਹਦਾ ਮੈਕ ਵਗੈਰਾ ਸਾਰਾ ਹੀ ਟੁੱਟਿਆ ਹੋਇਆ ਹੈ।
ਇਹ ਕਿੱਥੇ ਦੇ ਆਏ ਤੇ ਗੱਡੀ ਵਾਲੇ ਕਿਹੜੇ ਪਿੰਡ ਦੇ ਆ, ਪਤਾ ਕੁਛ?
ਇਹ ਗੁੜਪੜ ਦੇ ਦੱਸ ਰਹੇ ਆ ਜੀ, ਆਪਣੇ ਨਾਲੇ ਰੋਡ ਦੇ ਨਾਲੇ ਪਿੰਡ ਆ ਜੀ, ਗੁੜਪੜ ਦੇ ਦੱਸ ਰਹੇ ਆ ਵੀ ਉੱਥੇ ਦੇ ਇਹ ਹੈਗੇ ਆ ਜੀ, ਜੋ ਪਰਿਵਾਰ ਹੈ ਇਹ ਇੱਥੇ ਰਹਿ ਰਿਹਾ ਜੀ। ਤੇ ਬਾਕੀ ਜਾਣਕਾਰੀ ਪੁਲਿਸ ਨੂੰ।
ਠੀਕ ਸੀ ਬਾਕੀ ਸਾਰੇ?
ਹਾਂਜੀ, ਠੀਕ ਹੈ ਜੀ, ਵਧੀਆ ਹੈ। ਬਾਕੀ ਹੁਣ ਜਾਣਕਾਰੀ ਪੁਲਿਸ ਨੂੰ ਦੇ ਦਿੱਤੀ ਗਈ ਆ ਤੇ ਉਹ ਆਪਣਾ ਦੇਖਣਗੇ।
ਸਮੇਂ ਦੇ ਨਾਲ ਨਾਲ ਲੋਕ ਜਿਹੜਾ ਟੈਕਨੋਲੋਜੀ ਲਿਆਉਂਦੇ ਗਏ ਅਤੇ ਹੁਣ ਜਿਹੜਾ ਸਿਰਫ ਸੀਮੈਂਟ ਦੀਆਂ ਇੱਟਾਂ ਜਿਹੜਾ ਨਾਲ ਆਪਣੇ ਘਰਾਂ ਨੂੰ ਬਣਾਉਣ ਲੱਗੇ। ਲੇਕਿਨ ਰਸੂਲਪੁਰ ਵਿੱਚ ਇੱਕ ਨਵੀਂ ਫੈਕਟਰੀ ਓਪਨ ਕੀਤੀ ਗਈ ਹੈ ਇੱਕ NRI ਵੀਰ ਵੱਲੋਂ। ਉਹਨਾਂ ਨੇ ਜਿਹੜਾ ਆ ਦੁਬਈ ਜਾਂ ਸਾਊਦੀ ਅਰਬ ਜਿਹੜੇ ਆ ਇਹ ਬ੍ਰਿਕਸ ਨਾਲ ਘਰ ਬਣਦੇ ਆ, ਉੱਥੇ ਬਿਲਡਿੰਗ ਬਣਾਈ ਜਾਂਦੀ ਆ, ਉਸੇ ਟੈਕਨੀਕ ਨੂੰ ਨਵਾਂ ਸ਼ਹਿਰ ਦੇ ਰਸੂਲਪੁਰ ਪਿੰਡ ਵਿੱਚ ਉਸ ਟੈਕਨੀਕ ਨੂੰ ਲਿਆਂਦਾ ਗਿਆ ਅਤੇ ਬ੍ਰਿਕਸ ਜਿਹੜੇ ਆ ਇੱਥੇ ਬਲਾਕ ਬਣਾਏ ਜਾਂਦੇ ਆ, ਜਿਹੜੇ ਕਿ ਅੱਜ ਦੀ ਟੈਕਨੋਲੋਜੀ, ਅੱਜ ਦੇ ਵਾਤਾਵਰਨ ਦੇ ਅਨੁਕੂਲ ਜਿਹੜੇ ਆ ਬ੍ਰਿਕਸ ਇੱਥੇ ਬਲਾਕ ਤਿਆਰ ਕੀਤੇ ਜਾਂਦੇ ਆ।
ਆਹ ਜਿਹਦੇ ਕੋਲ ਆਪਾਂ ਖੜੇ ਆ, ਇਹਨੂੰ ਅਸੀਂ ਕਹਿੰਦੇ ਆ ਜੀ 6 ਇੰਚੀ ਬਲੋਕ।
ਅੱਛਾ ਜੀ।
ਤੇ ਇਹਦੀ 9 ਇੰਚ ਲੰਬਾਈ ਹੈ ਇੱਧਰ ਨੂੰ ਜੀ, ਤੇ 6 ਇੰਚ ਇਹਦੀ ਇੱਧਰ ਨੂੰ ਚੌੜਾਈ ਆ ਤੇ 6 ਇੰਚ ਉਚਾਈ ਉੱਪਰ ਨੂੰ। ਲਗਭਗ ਇਹ 3.5 ਇੱਟਾਂ, 4 ਇੱਟਾਂ ਕਵਰ ਕਰ ਜਾਂਦਾ ਇੱਕ ਬਲੋਕ।
ਅੱਛਾ ਜੀ।
ਹਾਂਜੀ। ਤੇ ਦੂਜੀ ਇਹਦਾ ਬੈਨੀਫਿਟ ਇਹ ਆ ਕਿ ਜਿਵੇਂ ਕਿ ਹੁਣ ਅੱਜ ਕੱਲ੍ਹ ਆਪਾਂ ਘਰ ਬਣਾ ਰਹੇ ਆ, ਸਲਾਬੇ ਦੀ ਦਿੱਕਤ ਬਹੁਤ ਆ ਰਹੀ ਆ, ਸ਼ੌਰੇ ਦੀ ਪ੍ਰੋਬਲਮ ਆ ਰਹੀ ਆ।
ਹਾਂਜੀ। ਜੀ ਜੀ।
ਆਪਾਂ ਜਿੰਨੇ ਮਰਜ਼ੀ ਪੈਸੇ ਲਾਉਂਦੇ ਆ, 2 ਸਾਲ ਬਾਅਦ ਪ੍ਰੋਬਲਮ ਆਉਣੀ ਸ਼ੁਰੂ ਹੋ ਜਾਂਦੀ ਆ।
ਪ੍ਰੋਬਲਮ ਆਉਣ ਲੱਗ ਜਾਂਦੀ ਜੀ, ਬਿਲਕੁਲ।
ਇਹਨਾਂ ਦੇ ਨਾਲ ਕੋਈ ਇਹੋ ਜਿਹੀ ਪ੍ਰੋਬਲਮ ਨਹੀਂ ਆਊਗੀ। ਚਾਹੇ ਆਪਾਂ ਬ੍ਰਿਕਸ ਯੂਜ਼ ਕਰਦੇ ਆ, ਚਾਹੇ ਬਲੋਕ ਯੂਜ਼ ਕਰਦੇ ਆ, ਇਹ 'ਚ ਕੋਈ ਇੱਦਾਂ ਦੀ ਦਿੱਕਤ ਨਹੀਂ ਹੈਗੀ। ਤੇ ਦੂਸਰਾ ਇਹ ਆ ਕਿ ਆਪਣਾ ਇਹ 'ਚ ਮਟੀਰੀਅਲ ਸੇਵ ਹੋਊਗਾ, ਜਿਵੇਂ ਪੈਸਾ ਸੇਵ ਹੋਊਗਾ, ਮਟੀਰੀਅਲ ਸੇਵ, ਜਿੱਦਾਂ ਰੇਤਾ ਯੂਜ਼ ਕਰਦੇ ਹਾਂ ਆਪਾਂ ਜਾਂ ਸੀਮੈਂਟ ਯੂਜ਼ ਕਰਦੇ ਹਾਂ, ਤੇ ਉਹ ਸਾਰਾ ਆਪਣਾ ਸੇਵ ਹੋਊਗਾ।
ਹਾਂਜੀ, ਪੈਸਾ ਵੀ ਸੇਵ ਹੋਏਗਾ ਨਾ।